ਮੈਂ ਇੱਕ ਸੌ ਅੱਠ ਐਂਬੂਲੈਂਸ ਇੰਪਲਾਈਜ਼ ਹਾਂ ਜੀ। ਪੰਜਾਬ ਸਰਕਾਰ ਨੇ ਇਹਨਾਂ ਨੂੰ ਚਲਾਉਣ ਵਾਸਤੇ ਇੱਕ ਬੰਬੇ ਦੀ ਕੰਪਨੀ ਨੂੰ ਠੇਕਾ ਦਿੱਤਾ ਹੋਇਆ, ਜੋ ਕਿ ਦੋ ਹਜ਼ਾਰ ਗਿਆਰਾਂ ਤੋਂ ਇਹ ਠੇਕਾ ਚੱਲ ਰਿਹਾ ਜੀ। ਦਿੱਕਤਾਂ ਦੀ ਦੇਖੋ ਜੀ, ਆ ਪਿੱਛੇ ਤੁਸੀਂ ਦੇਖ ਰਹੇ ਹੋ ਗੱਡੀ, ਇਹ ਗੱਡੀ ਸੈਲਫ ਨਹੀਂ ਚੱਕ ਰਹੀ। ਮੰਨ ਲਓ ਦੋ ਕਿਲੋਮੀਟਰ ਤੇ ਕੇਸ ਐਕਸੀਡੈਂਟ ਹੋ ਗਿਆ ਤਾਂ ਘੱਟੋ ਘੱਟ ਇੱਥੋਂ ਵੀਹ ਕਿਲੋਮੀਟਰ ਤੋਂ ਰਾਜਪੁਰੇ ਤੋਂ ਗੱਡੀ ਜਾਣੀ ਹੈ ਤੇ ਬਾਈ ਚਾਂਸ ਉਹ ਪੇਸ਼ੈਂਟ ਦੀ ਮੌਤ ਹੋ ਜਾਂਦੀ ਹੈ, ਉਹਦੇ ਵਿੱਚ ਜ਼ਿੰਮੇਵਾਰ ਕੰਪਨੀ ਹੋਏਗੀ ਜੀ।
ਜਿਵੇਂ ਮਰੀਜ਼ ਦਾ ਆਪਾਂ ਵਾਈਟਲ ਚੈੱਕ ਕਰਨੇ ਆ, ਬੀ ਪੀ ਉਹ ਖਰਾਬ ਹੈ ਜੀ। ਸਰ, ਇੱਕ ਆਕਸੀਜਨ ਚੱਲ ਰਹੀ ਹੈ ਜੀ, ਦੂਜੀ ਜੇ ਦੋ ਮਰੀਜ਼ ਇਕੱਠੇ ਆ ਜਾਣ, ਐਕਸੀਡੈਂਟ ਵੱਡੇ ਹੋ ਜਾਣ, ਤਾਂ ਉਹਦਾ ਦੂਜੇ ਮਰੀਜ਼ ਨੂੰ ਆਕਸੀਜਨ ਪ੍ਰੋਵਾਈਡ ਨਹੀਂ ਕਰਾਈ ਜਾ ਸਕਦੀ ਜੀ।
ਸਿੰਘ ਹੈ ਜੀ। ਮੈਂ ਮੈਂ ਇੱਕ ਸੌ ਅੱਠ ਐਂਬੂਲੈਂਸ ਇੰਪਲਾਈਜ਼ ਹਾਂ ਜੀ।
ਕਿਹੜੀ ਗੱਡੀ ਤੇ ਕੰਮ ਕਰਦੇ ਆ?
ਇਹ
ਹਾਂ, ਅੱਜ ਕੀ ਮੁਸ਼ਕਲ ਆ ਗਈ, ਤੁਸੀਂ ਹੜਤਾਲ ਕਰੀ ਬੈਠੇ ਆ?
ਇਹ ਹੜਤਾਲ ਜੀ ਸਾਡੀ ਜਿਹੜੀ ਜਗਿੱਸਾ ਹੈਲਥ ਕੇਅਰ ਲਿਮਟਿਡ ਕੰਪਨੀ ਹੈ, ਪ੍ਰਾਈਵੇਟ ਬੰਬੇ ਦੀ ਕੰਪਨੀ ਹੈ ਜੀ। ਪੰਜਾਬ ਸਰਕਾਰ ਨੇ ਇਹਨਾਂ ਨੂੰ ਚਲਾਉਣ ਵਾਸਤੇ ਇੱਕ ਬੰਬੇ ਦੀ ਕੰਪਨੀ ਨੂੰ ਠੇਕਾ ਦਿੱਤਾ ਹੋਇਆ, ਜੋ ਕਿ ਦੋ ਹਜ਼ਾਰ ਗਿਆਰਾਂ ਤੋਂ ਇਹ ਠੇਕਾ ਚੱਲ ਰਿਹਾ ਜੀ। ਤੇ ਇਹ ਇਹ ਕੰਪਨੀ ਹੈ ਜਿਹੜੀ ਬਾਕੀ ਸਟੇਟਾਂ ਦੇ ਵਿੱਚੋਂ ਬਲੈਕ ਲਿਸਟ ਹੋ ਚੁੱਕੀ ਹੈ ਜੀ। ਤੇ ਜਿਹੜੀ ਇਹ ਕੰਪਨੀ ਹੈ, ਇਹ ਜਿਹੜੇ ਸਾਡੇ ਮੁਲਾਜ਼ਮ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੀ ਹੈ। ਜੇ ਅਸੀਂ ਉੱਪਰ ਗੱਡੀਆਂ ਬਾਰੇ ਦੱਸਦੇ ਹਾਂ ਤਾਂ ਉਹ ਕੋਈ ਕੰਮ ਨਹੀਂ ਕਰਾ ਕੇ ਦਿੰਦੇ।
ਜੀ, ਕੀ ਦਿੱਕਤਾਂ ਨੇ ਐਂਬੂਲੈਂਸ ਦੇ ਵਿੱਚ?
ਦਿੱਕਤਾਂ ਦੀ ਦੇਖੋ ਜੀ, ਆ ਪਿੱਛੇ ਤੁਸੀਂ ਦੇਖ ਰਹੇ ਹੋ ਗੱਡੀ, ਇਹ ਗੱਡੀ ਸੈਲਫ ਨਹੀਂ ਚੱਕ ਰਹੀ। ਮੰਨ ਲਓ ਦੋ ਕਿਲੋਮੀਟਰ ਤੇ ਕੇਸ ਐਕਸੀਡੈਂਟ ਹੋ ਗਿਆ ਤਾਂ ਘੱਟੋ ਘੱਟ ਇੱਥੋਂ ਵੀਹ ਕਿਲੋਮੀਟਰ ਤੋਂ ਰਾਜਪੁਰੇ ਤੋਂ ਗੱਡੀ ਜਾਣੀ ਹੈ ਤੇ ਬਾਈ ਚਾਂਸ ਉਹ ਪੇਸ਼ੈਂਟ ਦੀ ਮੌਤ ਹੋ ਜਾਂਦੀ ਹੈ, ਉਹਦੇ ਵਿੱਚ ਜ਼ਿੰਮੇਵਾਰ ਕੰਪਨੀ ਹੋਏਗੀ ਜੀ।
ਇਸ ਤੋਂ ਇਲਾਵਾ ਹੋਰ ਕੋਈ ਕੀ ਕੀ ਖਰਾਬੀ ਹੈ?
ਹੋਰ ਤਾਂ ਜੀ ਖਰਾਬੀ ਇਹਦੇ ਵਿੱਚ ਨਾ ਤਾਂ ਪਲਸ ਆਕਸੀਮੀਟਰ ਹੁੰਦੇ ਹੈਗੀ, ਸਭ ਤੋਂ ਮੇਨ ਗੱਲ ਬੀ ਪੀ ਸੈੱਟ, ਪਲਸ ਆਕਸੀਮੀਟਰ, ਤੇ ਜਿਹੜੀ ਗੱਡੀ ਦੀ ਸਪੀਡ ਲਿਮਟ ਹੈ ਉਹ ਸਾਨੂੰ ਦਿੱਤੀ ਜਾ ਰਹੀ ਹੈ ਸੱਠ ਦੀ ਜੀ। ਕਿਉਂਕਿ ਮੰਨ ਲਓ ਕੋਈ ਬਾਈਕ ਹੈ, ਉਹ ਵੀ ਉਹ ਤੋਂ ਉੱਪਰ ਚਲੀ ਜਾਂਦੀ ਹੈ, ਹੂਟਰ ਵੀ ਛੱਡਣਾ ਤਾਂ ਉਹਦਾ ਫਾਇਦਾ ਕੀ ਹੋਇਆ ਹੂਟਰ ਦਾ, ਜਦੋਂ ਗੱਡੀ ਦੀ ਸਪੀਡ ਹੀ ਨਹੀਂ ਦੇਣੀ। ਕੋਈ ਮਰੀਜ਼ ਅੰਦਰ ਹੈ, ਸੀਰੀਅਸ ਹੈ, ਉਹ ਮਰਦਾ ਹੈ, ਮਰ ਜੇ ਕੰਪਨੀ ਨੂੰ ਕੋਈ ਇਹਦੇ ਵਿੱਚ ਉਹ ਨਹੀਂ ਹੁੰਦਾ।
ਲੋਕ ਸਾਡੇ ਨਾਲ ਲੜਦੇ ਨੇ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ ਸਰ?
ਜਿਹੜੀ ਸਾਡੀ ਸੈਲਰੀ ਹੈ ਜੀ ਉਹ ਪਚਾਨਵੇਂ ਸੌ ਰੁਪਈਆ ਹੈ, ਤੇ ਜਿਹੜੀਆਂ ਖੜੀਆਂ ਗੱਡੀਆਂ ਨੇਗੀਆਂ ਉਹਨਾਂ ਦਾ ਕੰਪਨੀ ਜਿਹੜੀ ਪੈਸਾ ਫਜ਼ੂਲ ਰਹੀ ਆ।
ਸਰ ਜੀ, ਕੀ ਕਹਿਣਾ ਚਾਹੁੰਦੇ ਆ ਸਰਕਾਰ ਨੂੰ?
ਇੱਕ ਲੱਖ ਪੰ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਜਿਹੜੀ ਇੱਕ ਗੱਡੀ ਤੋਂ ਕੰਪਨੀ ਲੈ ਰਹੀ ਹੈ ਤੇ ਇਹ ਕੰਪਨੀ ਬੰਬੇ ਭੇਜ ਰਹੀ ਹੈ ਸਾਰਾ ਪੈਸਾ। ਅਸੀਂ ਮਾਨ ਸਰਕਾਰ ਤੋਂ ਇਹੀ ਬੇਨਤੀ ਕਰਦੇ ਹਾਂ, ਮਾਨ ਸਰਕਾਰ ਨੂੰ ਪਹਿਲਾਂ ਵੀ ਅਸੀਂ ਬਹੁਤ ਵਾਰ ਦੱਸ ਚੁੱਕੇ ਹਾਂ।
ਸਰਕਾਰ ਨੂੰ ਕਹੇ ਬੇਨਤੀ,
ਸਾਡਾ ਲਾਡੋਵਾਲ ਟੋਲ ਪਲਾਜ਼ੇ ਦੇ ਉੱਤੇ ਧਰਨਾ ਲੱਗਿਆ ਸੀਗਾ, ਉਹ ਇੱਕ ਹਫ਼ਤਾ ਧਰਨਾ ਚੱਲਿਆ ਤੇ ਮਾਨ ਸਰਕਾਰ ਨੇ ਮਾਨ ਸਰਕਾਰ ਨੇ ਸਟੇਟ ਕਮੇਟੀ ਨਾਲ ਸਾਡੀ ਨਾਲ ਚਾਰ ਬੰਦੇ ਸਾਡੇ ਸੀਗੇ ਤੇ ਤਿੰਨ ਮੰਤਰੀ ਬਿਠਾਏ ਸੀਗੇ।
ਪੰਜ ਹਜ਼ਾਰ ਕਹਿ ਕੇ ਮੁੱਕਰ ਗਏ।
ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਸਿੱਧੂ ਉਹਦੇ ਵਿੱਚ ਹਾਜ਼ਰ ਸੀਗੇ, ਮੰਤਰੀ ਚੀਮਾ ਜੀ ਉਹਦੇ ਵਿੱਚ ਹਾਜ਼ਰ ਹਾਜ਼ਰ ਸੀਗੇ ਅਤੇ ਅਮਨ ਜੀ ਹਾਜ਼ਰ ਸੀਗੇ, ਅਤੇ ਉੱਥੇ ਜਿਹੜੀ ਗੱਲ ਹੋਈ ਸੀਗੀ ਕਿ ਪੰਜ ਹਜ਼ਾਰ ਰੁਪਈਆ ਵਾਧਾ ਕੀਤਾ ਜਾਵੇਗਾ, ਅਤੇ ਅੱਜ ਦੇਖ ਲਓ ਜਨਵਰੀ ਦੀ ਗੱਲ ਹੈ ਜੀ ਅਤੇ ਬਾਰ੍ਹਵਾਂ ਮਹੀਨਾ ਹੋ ਗਿਆ, ਇੱਕ ਸਾਲ ਹੋਣ ਵਾਲਾ, ਉਸ ਦੇ ਵਿੱਚ ਕੋਈ ਵਾਧਾ ਨਹੀਂ ਕੀਤਾ ਗਿਆ।
ਅਗਰ ਇਹ ਸਰਕਾਰ ਤੁਹਾਡੀ ਗੱਲ ਨਹੀਂ ਸੁਣਦੀ ਫਿਰ ਕੀ ਕਰੋਗੇ?
ਉਲਟਾ ਸਾਢੇ ਪੰਜ ਪੰਜ ਹਜ਼ਾਰ ਕੀਤੇ ਗਏ।
ਦੇਖੋ ਜੀ, ਅਗਰ ਸਰਕਾਰ ਉਸ ਕੰਪਨੀ ਨੂੰ ਬਲੈਕ ਲਿਸਟ ਨਹੀਂ ਕਰੇਗੀ, ਹੋਰਾਂ ਸਟੇਟਾਂ ਦੇ ਵਿੱਚ ਬਲੈਕ ਲਿਸਟ ਹੈ, ਜੇ ਇਸ ਕੰਪਨੀ ਨੂੰ ਬਲੈਕ ਲਿਸਟ ਨਹੀਂ ਕਰੇਗੀ ਤਾਂ ਇਸ ਤੋਂ ਬਾਅਦ ਸੰਘਰਸ਼ ਹੈ ਜਿਹੜਾ ਹੋਰ ਤਿੱਖਾ ਕਰਿਆ ਜਾਏਗਾ ਅਤੇ ਸੀ ਐਮ ਆਫਿਸ ਜਾਂ ਸੀ ਐਮ ਕੋਠੀ ਦਾ ਘਿਰਾਓ ਕੀਤਾ ਜਾਏਗਾ।
ਚਲੋ ਨਿਬੜਿਆ ਕੰਮ।
ਕੰਪਨੀ ਕਿਹੜੀ ਹੈਗੀ ਹੈ ਜੀ?
ਇਹ ਐਡ ਐਚ ਐਲ ਨਾਮ ਦੀ ਕੰਪਨੀ ਹੈ, ਬੰਬੇ ਦੀ ਕੰਪਨੀ ਹੈ ਜੀ ਇਹ। ਜਿਹੜੀ ਤੁਸੀਂ ਐਂ ਲਾ ਲਓ ਵੀ ਇੱਕ ਜਿਹੜੀ ਗੱਡੀ ਹੈਗੀ ਉਹ ਪ੍ਰਾਈਵੇਟ ਜਿਹੜਾ ਵੈਂਡਰ ਹੁੰਦਾ ਉਹਦੇ ਵਿੱਚ ਭੇਜ ਰਹੇ ਨੇ ਕੰਮ ਕਰਾਉਣ ਵਾਸਤੇ, ਕਿਉਂਕਿ ਇਹਨਾਂ ਨੂੰ ਪੈਸਾ ਬਣਦਾ, ਅਤੇ ਇਹ ਸਰਕਾਰੀ ਜਿਹੜੀ ਆਪਣੀਆਂ ਕੰਪ ਏਜੰਸੀਆਂ ਹੁੰਦੀਆਂ ਨੇ ਉਹਦੇ ਵਿੱਚ ਕੰਮ ਨਹੀਂ ਕਰਾਉਂਦੇ। ਜੇ ਪ੍ਰਾਈਵੇਟ ਕੰਮ ਕਰਾਉਂਦੇ ਆ ਇਹ ਤਾਂ ਉਹ ਕੁਛ ਨਾ ਕੁਛ ਨੁਕਸ ਗੱਡੀਆਂ ਦੇ ਵਿੱਚ ਆਉਂਦਾ ਹੀ ਰਹਿੰਦਾ। ਇਹ ਜਿਹੜੀ ਜਿਹੜੀ ਗੱਡੀ ਹੈ ਸ਼ੰਭੂ ਵਾਲੀ, ਇਹਨੂੰ ਧੱਕਾ ਲਾ ਕੇ ਸਟਾਰਟ ਕਰਨਾ ਪੈਂਦਾ ਗਾ, ਅਤੇ ਕਾਲੋ ਮਾਜਰੇ ਗੱਡੀ ਖੜ੍ਹੀ ਹੈ, ਉਹ 'ਤੇ ਦੋ ਮਹੀਨਿਆਂ ਤੋਂ ਸਟਾਫ ਨਹੀਂ ਆ ਰਿਹਾ, ਅਤੇ ਬਾਈ ਚਾਂਸ ਉੱਧਰ ਕੋਈ ਐਕਸੀਡੈਂਟ ਹੁੰਦਾ ਉਹਦਾ ਕੌਣ ਜ਼ਿੰਮੇਵਾਰ ਹੈ? ਕੰਪਨੀ ਪੈਸਾ ਵੀ ਲੈ ਰਹੀ ਹੈ, ਸਟਾਫ ਵੀ ਨਹੀਂ ਭੇਜ ਰਹੀ, ਗੱਡੀਆਂ ਵੀ ਪ੍ਰੋਪਰ ਢੰਗ ਨਾਲ ਕੰਮ ਨਹੀਂ ਕਰਵਾ ਰਹੀ, ਅਤੇ ਇਹਦੇ ਵਿੱਚ ਦੱਸੋ ਹੁਣ ਅਸੀਂ ਕੀ ਕਰ ਸਕਦੇ ਹਾਂ? ਕੰਮ ਦੱਸਣ ਦੇ ਬਾਵਜੂਦ ਵੀ ਕੰਪਨੀ ਕੰਮ ਨਹੀਂ ਕਰਾ ਰਹੀ, ਅਤੇ ਜਿਹੜਾ ਬਾਕੀ ਜੇ ਅਸੀਂ ਕੰਪਨੀ ਦੇ ਖਿਲਾਫ ਕੋਈ ਆਵਾਜ਼ ਉਠਾਉਂਦੇ ਹਾਂ ਤਾਂ ਟਰਮੀਨੇਟ ਕਰ ਦਿੰਦੀ ਹੈ ਜੀ।
ਕੰਮ ਕਰਦੇ ਸਰ ਜੀ, ਕੀ ਮੁਸ਼ਕਲ ਆ ਗਈ ਇਹਦੇ ਵਿੱਚ?
ਐਂਬੂਲੈਂਸ ਇੱਕ ਸੌ ਅੱਠ 'ਤੇ ਸਟਾਫ ਆ ਜੀ, ਈ ਐਮ ਟੀ।
ਕੀ ਸਮਾਨ ਪੂਰਾ ਨਹੀਂ ਹੈਗਾ?
ਇਹਦੇ ਵਿੱਚ ਸਰ ਜੈਸੇ ਬੀ ਪੀ ਆਪਰੇਟਰ ਹੈਗਾ ਜੀ, ਇਹ ਖਰਾਬ ਹੈ ਜੀ ਇੱਕ ਤਾਂ ਜੀ। ਮੈਨੂਅਲ ਜਿਵੇਂ ਮਰੀਜ਼ ਦਾ ਆਪਾਂ ਵਾਈਟਲ ਚੈੱਕ ਕਰਨੇ ਆ, ਬੀ ਪੀ, ਉਹ ਖਰਾਬ ਹੈ ਜੀ। ਦੂਜਾ ਇੱਕ ਫੀਵਰ ਚੈੱਕ ਕਰਨ ਵਾਸਤੇ ਇਹਦੇ ਵਿੱਚ ਥਰਮਾਮੀਟਰ ਗੱਡੀ ਦੇ ਵਿੱਚ ਨਹੀਂ ਦਿੱਤਾ, ਠੀਕ ਹੈ ਜੀ। ਤੀਜਾ ਇਹਦੇ ਵਿੱਚ ਟੂਲ ਕਿੱਟ ਹੈ ਜਿਹੜੀ, ਰੱਸਾ ਵਗੈਰਾ ਕੁਛ ਨਹੀਂ ਹੈਗਾ। ਜੇ ਗੱਡੀ ਕਿਤੇ ਖਰਾਬ ਹੋ ਜੇ ਤਾਂ ਅਸੀਂ ਉਹਨੂੰ ਟੋਚਨ ਕਰਕੇ ਵੀ ਨਹੀਂ ਕਿਤੇ ਲਿਜਾ ਸਕਦੇ ਜੀ। ਤੀਜਾ ਇਹਦੇ ਵਿੱਚ ਸਰ ਇੱਕ ਆਕਸੀਜਨ ਚੱਲ ਰਹੀ ਹੈ ਜੀ, ਦੂਜੀ ਜੇ ਦੋ ਮਰੀਜ਼ ਇਕੱਠੇ ਆ ਜਾਣ, ਐਕਸੀਡੈਂਟ ਵੱਡੇ ਹੋ ਜਾਣ, ਤਾਂ ਉਹਦਾ ਦੂਜੇ ਮਰੀਜ਼ ਨੂੰ ਆਕਸੀਜਨ ਪ੍ਰੋਵਾਈਡ ਨਹੀਂ ਕਰਾਈ ਜਾ ਸਕਦੀ ਜੀ।
ਇਹ ਸਰ ਜੀ ਸਾਰੀਆਂ ਸਹੂਲਤਾਂ ਕੌਣ ਦਿੰਦਾ ਤੁਹਾਨੂੰ?
ਇਹ ਸਰ ਇੱਕ ਸੌ ਅੱਠ ਦੇ ਜਿਹੜੇ ਹੈਗੇ ਨੇ ਉੱਪਰ ਆਫਿਸ ਦੇ ਮੁਲਾਜ਼ਮ ਨੇ ਸਰ, ਉਹ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੇ ਜੀ। ਅਸੀਂ ਵਾਰ-ਵਾਰ ਉਹਨਾਂ ਨੂੰ ਕਹਿੰਦੇ ਹਾਂ, ਸਾਡਾ ਕਲਸਟਰ ਲੀਡਰ ਹੈਗਾ ਜੀ ਸਰ, ਸੀ ਐਲ ਹੁੰਦੇ ਨੇ, ਉਹ ਸਾਡੀ ਕੋਈ ਸੁਣਵਾਈ ਨਹੀਂ ਕਰਦੇ। ਉਹ ਸਾਡੇ ਮਹੀਨੇ ਤੋਂ ਆਡਿਟ ਵੀ ਕਰਦੇ ਨੇ ਗੱਡੀ, ਪਰ ਲਿਖ ਕੇ ਲੈ ਜਾਂਦੇ ਨੇ, ਕਰਦੇ ਕੁਛ ਨਹੀਂ ਜੀ।
ਸਰ ਜੀ, ਅਗਰ ਮਰੀਜ਼ ਤੁਹਾਡੇ ਕੋਲ ਐਸਾ ਆ ਜਾਂਦਾ ਹੈਗਾ ਤਾਂ ਫਿਰ ਮਰੀਜ਼ ਦੀ ਜਾਨ ਵੀ ਜਾ ਸਕਦੀ ਹੈ, ਤੁਹਾਡੇ ਕੋਲ ਸਮਾਨ ਹੀ ਪੂਰਾ ਨਹੀਂ ਹੈਗਾ।
ਜਾਂ ਹਾਂਜੀ ਸਰ, ਇਹੀ ਤਾਂ ਗੱਲ ਹੈ ਜੀ, ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ ਜੀ। ਅਸੀਂ ਵਾਰ-ਵਾਰ ਕਹਿੰਦੇ ਹਾਂ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ ਨਾ।
ਹੂੰ, ਪੰਜਾਬ ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਪੰਜਾਬ ਸਰਕਾਰ ਨੂੰ ਸਰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਸੁਣਵਾਈ ਕੀਤੀ ਜਾਵੇ, ਇਹਦੀ ਵਿਜੀਲੈਂਸ ਜਾਂਚ ਕਰਵਾਈ ਜਾਵੇ ਔਰ ਸਾਨੂੰ ਪੰਜਾਬ ਸਰਕਾਰ ਆਪਣੇ ਅੰਡਰ ਲਵੇ, ਕੰਪਨੀ ਨੂੰ ਬਲੈਕ ਲਿਸਟ ਕਰਕੇ ਪੰਜਾਬ 'ਚੋਂ ਬਾਹਰ ਕੱਢਿਆ ਜਾਵੇ ਜੀ।
ਗੱਡੀ ਔਰ ਸੈਲਫ ਸਟਾਰਟ ਵੀ ਨਹੀਂ ਹੁੰਦੀ ਸਰ, ਅਸੀਂ ਧੱਕਾ ਲਾ ਕੇ ਗੱਡੀ ਸਟਾਰਟ ਕਰਦੇ ਹਾਂ। ਬਾਈ ਦਾ ਵੇ ਐਕਸੀਡੈਂਟ ਕੇਸ ਆ ਜੇ ਤਾਂ ਗੱਡੀ ਸਟਾਰਟ ਨਹੀਂ ਹੁੰਦੀ, ਉਹਨੂੰ ਧੱਕਾ ਲਾ ਕੇ ਸਟਾਰਟ ਕੀਤੀ ਜਾਂਦੀ ਹੈ। ਔਰ ਕਈ ਵਾਰੀ ਤਾਂ ਸਾਨੂੰ ਬੰਦੇ ਵੀ ਨਹੀਂ ਮਿਲਦੇ, ਬਹੁਤ ਦਿੱਕਤ ਆਉਂਦੀ ਹੈ। ਔਰ ਸਾਨੂੰ ਉੱਪਰੋਂ ਫੋਨ ਕਰਕੇ ਪ੍ਰੈਸ਼ਰ ਦਿੱਤਾ ਜਾਂਦਾ ਵੀ ਤੁਸੀਂ ਗੱਡੀ ਸਟਾਰਟ ਕਰੋ, ਜਿਵੇਂ ਮਰਜ਼ੀ ਕਰੋ ਜੀ। ਹੁਣ ਦੱਸੋ ਵੀ ਅਸੀਂ ਕੀ ਕਰੀਏ ਜੀ?
ਕਿੰਨੇ ਕਿੰਨੇ ਸਾਲ ਹੋ ਗਏ ਸਰ ਕੰਮ ਕਰਦੇ ਤੁਹਾਨੂੰ?
ਮੈਨੂੰ ਸਰ ਇਸ ਕੰਪਨੀ 'ਚ ਤਿੰਨ ਸਾਲ ਹੋ ਗਏ ਕੰਮ ਕਰਦਿਆਂ ਨੂੰ। ਬਾਕੀ ਦੋ ਹਜ਼ਾਰ ਗਿਆਰਾਂ ਤੋਂ ਇਹਦੇ ਵਿੱਚ ਮੁਲਾਜ਼ਮ ਨੇ, ਸਾਰਿਆਂ ਨੂੰ ਪਚਾਨਵੇਂ ਸੌ ਰੁਪਏ ਤਨਖਾਹ ਮਿਲ ਰਹੀ ਹੈ ਜੀ।
ਜੀ।
ਅਤੇ ਪਚਾਨਵੇਂ ਸੌ ਵਿੱਚ ਕਿਸੇ ਦਾ ਘਰ ਕਿਵੇਂ ਚੱਲ ਜੂਗਾ ਜੀ, ਤੁਸੀਂ ਆਪ ਦੱਸੋ। ਔਰ ਹਰਿਆਣਾ ਦੇ ਵਿੱਚ ਇਹੀ ਸੇਮ ਨੇ, ਤੀਹ ਹਜ਼ਾਰ ਪਲੱਸ ਕੰਪਨੀ ਨੂੰ ਪੈਸੇ ਦੇ ਰਹੇ ਜੀ ਮੁਲਾਜ਼ਮਾਂ ਨੂੰ, ਔਰ ਇੱਥੇ ਪਚਾਨਵੇਂ ਸੌ ਹੈ ਸਰ। ਦੱਸੋ ਹੁਣ ਤੁਸੀਂ, ਬਹੁਤ ਜ਼ਿਆਦਾ ਫਰਕ ਹੈ। ਅਸੀਂ ਸੈਲਰੀ ਦੇ ਵਿੱਚ ਵਾਧੇ ਦੀ ਮੰਗ ਕਰਦੇ ਹਾਂ ਵੀ ਸਾਨੂੰ ਘੱਟੋ ਘੱਟ ਪੱਚੀ ਤੋਂ ਤੀਹ ਹਜ਼ਾਰ ਰੁਪਏ ਸੈਲਰੀ ਦਿੱਤੀ ਜਾਵੇ ਔਰ ਸਰਕਾਰ ਆਪਣੇ ਅੰਡਰ ਲਵੇ ਜਾਂ ਕੋਈ ਐਨ ਐਚ ਦੇ ਅੰਡਰ ਲਵੇ ਸਾਨੂੰ, ਔਰ ਇਸ ਕੰਪਨੀ ਨੂੰ ਬਲੈਕ ਲਿਸਟ ਕਰਕੇ ਪੰਜਾਬ 'ਚੋਂ ਬਾਹਰ ਕੱਢਿਆ ਜਾਵੇ।
ਐਂਬੂਲੈਂਸ ਕਿੰਨੀਆਂ ਨੇ ਇਸ ਟਾਈਮ ਇੱਥੇ ਰਾਜਪੁਰੇ?
ਇੱਥੇ ਪੰਜਾਬ ਦੇ ਵਿੱਚ ਤਿੰਨ ਸੌ ਪੱਚੀ ਨੇ ਔਰ ਪਟਿਆਲਾ ਜ਼ਿਲ੍ਹਾ ਵਿੱਚ ਸਰ ਓਨਲੀ ਪੱਚੀ ਗੱਡੀਆਂ ਨੇ, ਜਿਨ੍ਹਾਂ ਵਿੱਚੋਂ ਸਰ ਵੀਹ ਇੱਕੀ ਗੱਡੀਆਂ ਤਾਂ ਇਹੋ ਜਿਹੀਆਂ ਖਸਤਾ ਹਾਲਤ ਦੀਆਂ ਮਿਲ ਜਾਣਗੀਆਂ ਜਿਹੜੀਆਂ ਚੱਲਦੀਆਂ ਵੀ ਨਹੀਂ ਔਰ ਜਿਨ੍ਹਾਂ ਵਿੱਚ ਸਮਾਨ ਵੀ ਪੂਰਾ ਨਹੀਂ ਹੈਗਾ ਸਰ।
ਰਾਜਪੁਰੇ ਦੇ ਵਿੱਚ ਕਿੰਨੀਆਂ ਗੱਡੀਆਂ ਨੇ?
ਰਾਜਪੁਰੇ ਦੇ ਵਿੱਚ ਸਿਵਲ ਹੋਸਪਿਟਲ 'ਚ ਖੜ੍ਹਦੀ ਹੈ ਜੀ, ਇੱਕ ਸ਼ੰਭੂ ਖੜ੍ਹਦੀ ਹੈ, ਇੱਕ ਕਾਲੂ ਮਾਜਰਾ, ਇੱਕ ਕੌਲੀ, ਚਾਰ ਗੱਡੀਆਂ ਸਰ ਖੜ੍ਹਦੀਆਂ ਨੇ ਇੱਥੇ।
ਚਾਰੇ ਚੱਲਣ।
ਚਾਰਾਂ ਵਿੱਚੋਂ ਸਰ ਦੋ ਗੱਡੀਆਂ ਤਾਂ ਬਿਲਕੁਲ ਬੰਦ ਨੇ ਸਰ। ਤੀਜੀ ਗੱਡੀ ਆ ਜਿਹਦੀ ਹਾਲਤ ਖਸਤਾ, ਜਿੱਥੇ ਮਰਜ਼ੀ ਬੰਦ ਹੋ ਜਾਂਦੀ ਹੈ, ਸਟਾਰਟ ਨਹੀਂ ਹੁੰਦੀ। ਇੱਕ ਓਨਲੀ ਰਾਜਪੁਰਾ ਵਾਲੀ ਸਿਵਲ ਗੱਡੀ ਹੈ ਜਿਹੜੀ, ਉਹੀ ਚੱਲਦੀ ਹੈ। ਦੋ ਹੀ ਗੱਡੀਆਂ ਸਰ ਜਿਹੜੀਆਂ ਚੱਲਦੀਆਂ, ਦੋ ਬੰਦ ਹੈ ਜੀ। ਔਰ ਬਾਈ ਦਾ ਵੇ ਇਹ ਵੀ ਬੰਦ ਹੋ ਜਾਣ ਤਾਂ ਮਰੀਜ਼ਾਂ ਦਾ ਕੌਣ ਜ਼ਿੰਮੇਵਾਰ ਹੈ ਜੀ? ਐਕਸੀਡੈਂਟ ਜੇ ਮੇਨ ਹਾਈਵੇ 'ਤੇ ਹੋ ਗਿਆ ਜੀ ਸਰ, ਉਹਦਾ ਜ਼ਿੰਮੇਵਾਰ ਕੌਣ ਹੈ ਜੀ? ਇਹ ਸਾਰੇ ਜਿਹੜੇ ਹੈਗੇ ਨੇ ਉੱਪਰਲੇ, ਉਹ ਸਾਡੀ ਕੋਈ ਗੱਲ ਨਹੀਂ ਸੁਣ ਰਿਹਾ। ਮਨੀਸ਼ ਬੱਤਰਾ, ਰੋਹਿਤ ਖੱਤਰੀ, ਇਹ ਮਤਲਬ ਹੈਗੇ ਨੇ ਬੰਦੇ ਜੀ ਉੱਪਰ ਹੈਡ ਆਫਿਸ 'ਚ, ਇਹ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੇ। ਅਸੀਂ ਇਹੀ ਸਰ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਵਾਇਆ ਜਾਵੇ, ਸਾਡੀ ਸੁਣਵਾਈ ਹੋਈ ਜਾਵੇ, ਇਸ 'ਤੇ ਕਾਰਵਾਈ ਕੀਤੀ ਜਾਵੇ, ਤਨਖਾਹ ਦੇ ਵਿੱਚ ਵਾਧਾ ਕੀਤਾ ਜਾਵੇ ਜੀ। ਪਚਾਨਵੇਂ ਸੌ 'ਚ ਦੱਸੋ ਸਰ ਤੁਸੀਂ ਕਿਹਦਾ ਘਰ ਚੱਲ ਜੂਗਾ ਅੱਜ ਦੇ ਟਾਈਮ 'ਚ? ਔਰ ਅਸੀਂ ਮੁਲਾਜ਼ਮ ਕਹਾਉਂਦੇ ਹਾਂ ਬਸ ਆਪਣੇ ਆਪ 'ਚ। ਇਹ ਸਰ ਫੋਕੀ ਟੌਰ ਹੈ ਇਕੱਲੀ, ਹੋਰ ਇਹਦੇ ਵਿੱਚ ਕੁਛ ਨਹੀਂ ਹੈਗਾ। ਇਕੱਲਾ ਪਚਾਨਵੇਂ ਸੌ ਰੁਪਏ ਹੀ ਦੇ ਰਹੇ ਹਾਂ ਅਤੇ ਅਸੀਂ ਚਾਹੁੰਦੇ ਹਾਂ ਵੀ ਸਾਡਾ ਵੀ ਹਰਿਆਣਾ ਸਰਕਾਰ ਦੇ ਵਾਂਗੂ ਵਾਧਾ ਕੀਤਾ ਜਾਵੇ, ਜਿਵੇਂ ਉਹਨਾਂ ਨੂੰ ਤੀਹ ਹਜ਼ਾਰ ਪਲੱਸ ਮਿਲ ਰਿਹਾ, ਸਾਨੂੰ ਵੀ ਉਨੀ ਹੀ ਤਨਖਾਹ ਦਿੱਤੀ ਜਾਵੇ। ਸਰ ਕੰਮ ਸਾਡੇ ਤੋਂ ਅੱਠ ਘੰਟੇ ਦੀ ਬਜਾਏ ਬਾਰ੍ਹਾਂ ਘੰਟੇ ਲੈ ਰਹੇ ਆ, ਓਵਰ ਟਾਈਮ ਸਾਡੇ ਤੋਂ ਕਰਵਾ ਰਹੇ ਆ ਜਾਣ ਬੁੱਝ ਕੇ, ਪਰ ਸਾਨੂੰ ਉਹਦੀ ਤਨਖਾਹ ਨਹੀਂ ਦੇ ਰਹੇ। ਦੱਸੋ ਤੁਸੀਂ ਬਾਰ੍ਹਾਂ ਘੰਟੇ ਵਾਲੀ ਕਿਹੜੀ ਹੈਗੀ ਹੈ ਜਿਹਦੇ ਵਿੱਚ ਡਿਊਟੀ ਕਰਦੇ ਆ ਬੰਦੇ, ਪਰ ਸਾਡੇ ਤੋਂ ਕਰਵਾ ਰਹੇ ਆ ਜੀ। ਠੀਕ ਹੈ ਸਰ, ਇਹੀ ਹੈ ਜੀ। ਤਾਂ ਸਾਡੀ ਇਹ ਗੱਲਬਾਤ ਪੰਜਾਬ ਸਰਕਾਰ ਤੱਕ ਪਹੁੰਚਾਈ ਜਾਵੇ। ਸਤਿ ਸ਼੍ਰੀ ਅਕਾਲ ਜੀ।